ਮੰਮੀ।
ਆ ਜਾ ਪੂਜਾ, ਚਾਹ ਪੀਣੀ ਆ?
ਹਾਂ, ਚਾਹ ਬਣਾਉਂਦੇ ਪਏ ਹੋ?
ਆਹੋ।
ਤੁਹਾਨੂੰ ਕਿੰਨੀ ਵਾਰੀ ਕਿਹਾ ਚਾਹ ਦਾ ਮੈਨੂੰ ਪੁੱਛਿਆ ਨਾ ਕਰੋ, ਮੈਨੂੰ ਬਣਾ ਕੇ ਦੇ ਦਿਆ ਕਰੋ। ਤੁਹਾਨੂੰ ਪਤਾ ਮੈਨੂੰ ਚਾਹ ਤੋਂ ਬਿਨਾਂ ਨਹੀਂ ਰਹਿ ਆਉਂਦੀ।
ਅਮਲੀ ਨੂੰ ਅਮਲ ਨਾ ਨਾ ਮਿਲੇ ਤੇ ਉਹਨੂੰ ਚੈਨ ਨਹੀਂ ਆਉਂਦਾ, ਤੇ ਤੈਨੂੰ ਚਾਹ ਨਾ ਨਾ ਮਿਲੇ ਤੇ ਤੈਨੂੰ ਚੈਨ ਨਹੀਂ ਆਉਂਦਾ।
ਆ ਤੇ ਮੈਂ ਤਾਂ ਹੀ ਤੇ ਕਿਹਾ ਪੁੱਛਿਆ ਨਾ ਕਰੋ ਮੈਨੂੰ, ਬਣਾ ਕੇ ਦੇ ਦਿਆ ਕਰੋ, ਭਾਵੇਂ ਘੰਟੇ ਘੰਟੇ ਬਾਅਦ ਦੇ ਦਿਆ ਕਰੋ।
ਚੱਲ
ਤੇ ਅੱਛਾ ਮੇਰੀ ਗੱਲ ਸੁਣੋ, ਚਾਹ ਤੇ ਬਣਦੀ ਵੀ ਸਿਮ ਕਰਤੀ ਹੈ ਨਾ।
ਮਰ ਜਾ। ਹਾਂ।
ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਸੀ।
ਆਹੋ। ਤੇ ਦੱਸ।
ਓਹੋ, ਘਬਰਾ ਨਾ ਜਾਓ, ਪਰ ਘਬਰਾਉਣ ਵਾਲੀ ਵੀ ਗੱਲ ਹੈਗੀ। ਮੇਰੀ ਗੱਲ ਸੁਣੋ, ਰਾਤੀ ਨਾ ਡੀਕੇ ਫੇਰ ਬਾਰਾਂ ਵਜੇ ਘਰ ਆਇਆ।
ਬਾਰਾਂ ਵਜੇ ਆਇਆ?
ਹਾਂਜੀ, ਤੁਸੀਂ ਸੁੱਤੇ ਹੀ ਸਾਰੇ ਤੇ ਉਹਨੇ ਹੌਲੀ ਹੌਲੀ ਬੂਹਾ ਖੜਕਾਇਆ ਤੇ ਮੈਂ ਫਿਰ ਖੋਲ ਤੇ ਦਿੱਤਾ ਬੂਹਾ, ਤੇ ਮੈਨੂੰ ਨਾ ਕੋਈ ਠੀਕ ਜਿਹਾ ਨਹੀਂ ਲੱਗਣ ਡਿਆ ਸੀ, ਜਿਵੇਂ ਨਾ ਪਤਾ ਨਹੀਂ, ਕਹਿੰਦਾ ਮੇਰੀ ਸਿਰ ਦਰਦ ਹੁੰਦੀ ਪਈ ਆ। ਉਹਦੇ ਕੋਲ ਸਹੀ ਤਰ੍ਹਾਂ ਬੋਲਿਆ ਵੀ ਨਹੀਂ ਸੀ ਜਾਂਦਾ ਪਿਆ।
ਸ਼ਰਾਬ ਸ਼ਰੂਬ ਤੇ ਨਹੀਂ ਸਾਸੂ ਪੀਤੀ ਹੋਈ?
ਮੈਨੂੰ ਨਹੀਂ ਪਤਾ, ਮੈਂ ਤੇ ਬੂਹਾ ਖੋਲ ਕੇ ਅੰਦਰ ਚੱਲ ਗਈ ਹਾਂ। ਮੈਨੂੰ ਕਹਿੰਦਾ ਸਿਰ ਦਰਦ ਹੋਣ ਡਈ ਆ, ਚਾਹ ਬਣਾ ਦਿਓ। ਮੈਂ ਕਿਹਾ ਰਾਤ ਨੂੰ ਬਾਰਾਂ ਵਜੇ ਤੈਨੂੰ ਮੈਂ ਕਿਹੜੀ ਚਾਹ ਬਣਾ ਕੇ ਦਿਆਂ, ਤੂੰ ਸੋ ਜਾ ਚੁੱਪ ਕਰਕੇ, ਤੂੰ ਵੈਸੇ ਥੱਕ ਥੁੱਕ ਗਿਆ ਹੋਣਾ। ਤੇ ਬਸ ਇੰਨੀ ਕੁ ਗੱਲ ਹੋਈ।
ਤੇ ਬਣਾ ਦੇਣੀ ਸੀ। ਹਾਂ।
ਉਹ ਮੰਮੀ, ਪਰ ਮੇਰੀ ਗੱਲ ਤੇ ਸੁਣੋ, ਮੈਂ ਨਾ ਉਹਨੂੰ ਅੱਗੇ ਵੀ ਵੇਖਿਆ ਤਿੰਨ ਚਾਰ ਵਾਰੀ, ਆ ਇੰਨੀ ਇੰਨੀ ਰਾਤ ਨੂੰ ਲੇਟ ਆਉਣ ਦਾ ਕੀ ਕਾਰਨ ਹੈ? ਨਾਲੇ ਮੇਰੀ ਗੱਲ ਸੁਣੋ, ਹੁਣ ਦੁਪਹਿਰ ਦਾ ਇੱਕ ਵੱਜ ਗਿਆ, ਹਾਲੇ ਤੱਕ ਉਹ ਸੁੱਤਾ ਨਹੀਂ ਉੱਠਾ। ਅੱਜ ਕੱਲ੍ਹ ਕੰਮ ਤੇ ਵੀ ਜਾਂਦਾ ਘੱਟ ਹੀ ਆ, ਤੁਹਾਨੂੰ ਪਤਾ ਹਫ਼ਤਾ ਹੋ ਗਿਆ ਦੁਕਾਨ ਤੇ ਨਹੀਂ ਜਾਂਦਾ। ਦੋ ਘੰਟੇ ਸਵੇਰੇ ਜਾਂਦਾ ਜੇ ਤੇ ਦੋ ਕੁ ਘੰਟੇ ਸ਼ਾਮੀ ਜਾਂਦਾ ਵਾ, ਤੇ ਦੁਕਾਨ ਤੋਂ ਕਿਤੇ ਗਾਇਬ ਹੋ ਜਾਂਦਾ ਵਾ।
ਮੈਂ ਵੇਖਦੀ ਪਈ ਹਾਂ ਸਭ ਕੁਝ ਪੂਜਾ, ਮੈਂ ਸਭ ਕੁਝ ਦੇਖਦੀ ਪਈ ਹਾਂ। ਵੱਡੀ ਗੱਲ ਪਤਾ ਕੀ ਗੱਲ ਹੈ, ਤੈਨੂੰ ਪਤਾ ਹੀ ਹੈ ਹੁਣ ਮੰਜੂ ਦਾ। ਮੰਜੂ ਨਾ ਇੰਨੀ ਸਟਰੋਂਗ ਜਨਾਨੀ ਨਹੀਂ ਹੈਗੀ ਜਿਹਨੂੰ ਅਸੀਂ ਕਹੀਏ, ਉਹ ਹੈਗੀ ਥੋੜੀ ਜਿਹੀ ਨਾਜ਼ੁਕ ਦਿਲ ਦੀ। ਹਰ ਗੱਲ ਉਹਨੂੰ ਜਾਂ ਤਾਂ ਉਹਨੂੰ ਖਟਕਦੀ ਨਹੀਂ ਪਈ ਹੈ। ਤੇ ਮੈਂ ਸੋਚਦੀ ਹਾਂ ਉਹਨੂੰ ਗੱਲ ਕਰੀਏ ਵੀ ਤੇ ਕਹੀਏ ਵੀ ਕਿੱਦਾਂ।
ਮੈਂ ਤੇ
ਆ ਸਬਜ਼ੀ ਵਾਲਾ ਆਇਆ, ਕੋਈ ਲੈਣੀ ਆ?
ਨਹੀਂ, ਸਬਜ਼ੀ ਤੇ ਨਹੀਂ ਲੈਣੀ ਹੈਗੀ ਆ, ਪਤਾ ਨਹੀਂ ਇਹਨਾਂ ਨੇ ਕੀ ਖਾਣਾ ਵਾ, ਬਾਅਦ ਚੋਂ ਦੇਖਾਂਗੇ।
ਚੱਲ ਤੇ ਮੇਰੀ ਗੱਲ, ਹਾਂ,
ਮੇਰੀ ਗੱਲ ਸੁਣੋ ਨਾ, ਮੈਂ ਇਹਨਾਂ ਨੂੰ ਵੀ ਗੱਲ ਕੀਤੀ ਸੀ, ਇਹਨਾਂ ਨੇ ਵੀ ਗੱਲ ਨੂੰ ਕੋਈ ਗੌਰ ਜਿਹਾ ਨਹੀਂ ਕੀਤਾ। ਕਹਿੰਦੇ ਕੋਈ ਨਹੀਂ, ਬੱਚਾ ਹੈਗਾ ਵਾ, ਕਿਤੇ ਯਾਰਾਂ ਦੋਸਤਾਂ ਨਾਲ ਗਿਆ ਹੋਣਾ ਘੁੰਮਣ ਘਾਮਣ, ਫਿਰ ਕੀ ਹੋ ਗਿਆ।
ਹੋ ਸਕਦਾ।
ਹੋ ਤੇ ਸਕਦਾ, ਪਰ ਮੰਮੀ, ਪਰ ਜਿਸ ਤਰ੍ਹਾਂ ਮੈਨੂੰ ਰਾਤੀ ਲੱਗਿਆ ਨਾ, ਪਰ ਮੈਨੂੰ ਕੁਛ ਠੀਕ ਜਿਹਾ ਨਹੀਂ ਲੱਗਾ। ਤੁਸੀਂ ਨਾ ਇੰਝ ਕਰੋ, ਕਿਸੇ ਤਰੀਕੇ ਚਾਚੀ ਨਾਲ ਗੱਲ ਕਰੋ, ਉਹਨੂੰ ਪੁੱਛਣ ਤੇ ਸਹੀ ਵੀ ਕਿੱਥੇ ਜਾਂਦਾ ਵਾ ਤੇ ਕਿੱਥੇ ਨਹੀਂ ਜਾਂਦਾ।
ਤੂੰ ਟੈਨਸ਼ਨ ਨਾ ਲੈ, ਮੈਂ ਚਾਚੀ ਪੂ ਦੇ ਮੰਜੂ ਨਾਲ ਵੀ ਗੱਲ ਕਰ ਲਾਂਗੀ ਤੇ ਮੈਂ ਨਾ ਇੱਕ ਵਾਰੀ ਡੀਕੇ ਨੂੰ ਵੇਖਣੀ ਆ ਤੇ ਉਹਦੇ ਨਾਲ ਗੱਲ ਕਰਦੀ ਆ, ਉਹਨੂੰ ਪਿਆਰ ਨਾਲ ਪੁੱਛਣ ਦੀ ਕੋਸ਼ਿਸ਼ ਕਰਦੀ ਆ। ਮੇਰੇ ਤੋਂ ਲੁਕਾਏਗਾ ਨਹੀਂ ਗੱਲ, ਮੈਨੂੰ ਦੱਸ ਦੇਗਾ ਤੇ ਮੈਂ ਗੱਲ ਕਰਦੀ।
ਹਾਂ, ਗੱਲ ਤੇ ਉਹਨੇ ਕਦੀ ਸਾਡੇ ਕੋਲ ਲੁਕਾਈ ਨਹੀਂ, ਤੁਹਾਨੂੰ ਪਤਾ ਹੈ, ਮੈਨੂੰ ਤੇ ਆਪ ਪਤਾ ਕਿੰਨਾ ਚੰਗਾ ਮੁੰਡਾ ਏ। ਪਰ ਤੁਸੀਂ ਚਾਚੀ ਨੂੰ ਵੀ ਕਿਸੇ ਤਰੀਕੇ ਨਾਲ ਗੱਲ ਕਰਿਓ, ਸਿੱਧਾ ਇੰਝ ਸੋਟਾ ਨਾ ਮਾਰਿਓ।
ਨਹੀਂ ਨਹੀਂ,
ਹਾਂ, ਵੀ ਕਹਿਣਾ ਕਿ ਅੱਜ ਕੱਲ੍ਹ ਡੀਕੇ ਦੁਕਾਨ ਤੇ ਜਾਂਦਾ, ਮੈਨੂੰ ਤੇ ਇਹਨਾਂ ਨੇ ਕਿਹਾ, ਕਹਿੰਦੇ ਤਿੰਨ ਚਾਰ ਦਿਨ ਹੋ ਗਏ, ਦੋ ਘੰਟੇ ਆਉਂਦਾ, ਦੋ ਘੰਟੇ ਚੱਲ ਜਾਂਦਾ। ਤੇ ਕਹਿੰਦੇ ਆ ਕਹਿੰਦੇ ਚੱਲ ਕੋਈ ਗੱਲ ਨਹੀਂ, ਕੋਈ ਚਲਾ ਗਿਆ ਹੋਣਾ। ਮੈਂ ਵੀ ਕਿਹਾ ਠੀਕ ਹੈ, ਪਰ ਨਹੀਂ, ਕੋਈ ਗੱਲ ਨੂੰ ਗੌਰ ਕਰਿਓ।
ਚੱਲ ਮੇਰੀ ਗੱਲ ਸੁਣ, ਤੂੰ ਨਾ ਕਿਸੇ ਗੱਲ 'ਚ ਵੀ ਆਈ ਤੂੰ ਚੁੱਪ ਰਹੀਂ।
ਮੈਂ ਤਾਂ ਹੀ ਤੁਹਾਨੂੰ ਦੱਸਿਆ, ਮੈਂ ਮੈਂ ਹੁਣ ਨੂੰਹ ਦੀ ਗੱਲ ਕਰਦੀ ਚੰਗੀ ਵੀ ਨਹੀਂ ਲੱਗਦੀ, ਉਹਨਾਂ ਨੇ ਕਹਿਣਾ ਮੈਂ ਜਾਣ ਕੇ ਕਰਦੀ ਆ।
ਆਹੋ,
ਹੈਂ, ਮੇਰਾ ਤੇ ਭਰਾਵਾਂ ਵਰਗਾ ਛੋਟਾ ਭਰਾ ਮੇਰਾ, ਮੈਨੂੰ ਤੇ ਚਿੰਤਾ ਹੋ ਗਈ ਆ।
ਚੱਲ ਕੋਈ ਨੀ, ਤੂੰ ਚਾਹ ਪਾ ਕੱਪਾਂ 'ਚ ਲਿਆ
ਚਾਹ ਤੁਸੀਂ ਪਾ ਕੇ ਲਿਆਓ, ਮੈਂ ਬਹਿ ਕੇ ਪੀਣੀ ਆ।
ਤੇ ਚੱਲ ਮੈਂ ਚੱਲ ਠੀਕ ਹੈ, ਮੇਰੀ ਗੱਲ ਸੁਣ, ਤੂੰ ਮੰਜੂ ਨੂੰ ਕੋਈ ਜ਼ਿਕਰ ਨਾ ਕਰੀ, ਕੋਈ ਗੱਲ ਨਾ ਕਰੀ ਐਵੇਂ।
ਹਾਂਜੀ। ਮੈਂ ਕਰਨੀ ਹੁੰਦੀ ਤੇ ਮੈਂ ਫਿਰ ਤੁਹਾਨੂੰ ਕਿਉਂ ਕਹਿੰਦੀ? ਤੁਸੀਂ ਵੀ ਹੁਣ ਅੱਜ ਨਾ ਗੱਲ ਕਰਿਓ, ਤਰੀਕੇ ਨਾਲ ਠਹਿਰ ਕੇ।
ਮੈਂ ਮੌਕਾ ਵੇਖ ਕੇ ਗੱਲ ਕਰੂੰਗੀ।
ਨਾ ਕੁਛ ਖਾਣ ਨੂੰ ਬਣਾਇਆ ਜੇ?
ਤੂੰ ਚੱਲ, ਗੱਲਾਂ ਦੀ ਆਂਦੀ ਇਧਰੋਂ ਆ ਜਾਂਦੀ ਕੁਛ ਬਣਾਇਆ ਜੇ, ਇਧਰੋਂ ਆਂਦੀ ਕੁਛ ਬਣਾਇਆ ਜੇ। ਗੱਲ ਤੇ ਸਹੀ ਕੁਝ ਕਹਿ ਕੇ ਗਈ ਹੈ ਪੂਜਾ, ਹਨਾ। ਚਲੋ ਇਹ ਤੇ ਕੁੜੀ ਚੰਗੀ ਹੈ ਸਾਡੀ ਨੂੰਹ, ਕਿਤੇ ਸੱਚੀ ਮੁੱਚੀ ਦੀ ਕੋਈ ਗੱਲ ਸੱਚੀ ਤੇ, ਪਰ ਨਹੀਂ, ਸਾਡਾ ਡੀਕੇ ਇੱਦਾਂ ਦਾ ਨਹੀਂ ਹੋ ਸਕਦਾ, ਸਾਡੀ ਪਰਵਰਿਸ਼ ਇੰਨੀ ਮਾੜੀ ਨਹੀਂ। ਵੈਸੇ ਹੀ ਯਾਰਾਂ ਦੋਸਤਾਂ 'ਚ ਰਾਤੀ ਬਹਿ ਖਲੋ ਗਿਆ ਹੋਣਾ। ਪਰ ਸਮਾਂ ਬੜਾ ਖਰਾਬ ਹੈ, ਮਾਹੌਲ ਬੜਾ ਖਰਾਬ ਜਾਂਦਾ ਪਿਆ। ਬੱਚਿਆਂ 'ਤੇ ਨਾ ਨਿਗਰਾਨੀ ਮਾਂ ਪਿਓ ਦੀ ਬੜੀ ਜ਼ਰੂਰੀ ਹੈ। ਮੈਂ ਦੇਖਦੀ ਹਾਂ, ਆਪ ਹੀ ਦੇਖਦੀ ਹਾਂ ਜਾ ਕੇ। ਸੁੱਤਾ ਪਿਆ ਮੁੰਡਾ, ਸੁੱਤਾ ਪਿਆ ਮੇਰਾ ਬੱਚਾ। ਰਵੇ, ਸੋ ਜਾ, ਸੋ ਸੁੱਤਾ ਰਵੇ, ਅਜੇ ਨਹੀਂ ਉਠਾਉਣਾ ਇਹਨੂੰ। ਸੁੱਤਾ ਪਿਆ। ਤਿੰਨ ਵੱਜ ਕੇ ਦਸ ਮਿੰਟ ਹੋ ਗਏ ਨੇ। ਰਾਤੀ ਜਾਗਦਾ ਤੇ ਦਿਨੇ ਇਸ ਟਾਈਮ ਤੱਕ ਉੱਠਿਆ ਕੋਈ ਨਹੀਂ। ਪਤਾ ਨਹੀਂ ਕਿੱਥੇ ਰਾਤੀ ਘੁੰਮ ਫਿਰ ਕੇ ਆਂਦਾ ਏ। ਹੁਣ ਹੋਸ਼ ਨਹੀਂ, ਬੇਸੁਰਤ ਹੋ ਕੇ ਪਿਆ ਹੋਇਆ। ਮੈਂ ਕਰਦੀ ਹਾਂ ਬੀਜੀ ਨਾਲ ਹੀ ਗੱਲ ਕਰਦੀ ਹਾਂ, ਅਜੇ ਮੰਜੂ ਨਾਲ ਗੱਲ ਨਹੀਂ ਕਰਦੀ। ਡੀਕੇ, ਓਏ ਡੀਕੇ, ਵੇ ਡੀਕੇ, ਉੱਠਣਾ ਨਹੀਂ ਹੋ ਅੱਜ?
ਹੂੰ। ਨਹੀਂ ਯਾਰ, ਥੋੜਾ
ਤੂੰ ਨਹੀਂ ਉੱਠਣਾ? ਟਾਈਮ ਵੇਖ ਕਿੰਨਾ ਹੋਇਆ ਪਿਆ ਈ। ਇਹ ਰਾਤੀ ਨਹੀਂ ਉਹ ਸੋਣਾ?
ਸੋ ਲੈਣ ਦੋ, ਥੋੜੀ ਦੇਰ ਉੱਠ ਜਾਨਾ।
ਵੇ ਕੱਪ ਜਾਣੇ, ਸਵਾ ਤਿੰਨ ਹੋ ਗਏ ਨੇ। ਕੋਈ ਕੰਮ ਧੰਦਾ ਵੀ ਵੇਖ ਲੈ, ਕੋਈ ਦੁਕਾਨ ਦੁਕੂਨ ਤੇ ਚਲਾ ਜਾ ਉੱਠ ਕੇ। ਹੈਂ, ਉੱਠ ਜਾ, ਉੱਠ ਕੇ ਕੁਛ ਖਾ ਪੀ ਲੈ।
ਤਾਈ ਨਾ ਕਰੋ, ਸੋ ਲੈਣ ਦੋ ਵੇਲੋ।
ਨਾ ਮੇਰੀ ਇੱਕ ਗੱਲ ਸੁਣ, ਤੇਰੀ ਨੀਂਦਰ ਹੀ ਨਹੀਂ ਪੂਰੀ ਹੁੰਦੀ ਅੱਜ। ਕਿਹੜੀ ਤੇਰੀ ਨੀਂਦਰ ਹੈ? ਦੁਨੀਆ ਦੇ ਬੱਚੇ ਕੰਮਾਂ ਕਾਰਾਂ ਤੇ ਗਏ ਨੇ ਤੇ ਤੂੰ ਸੁੱਤਾ ਪਿਆ ਏ। ਹੈਂ, ਵੇ ਉੱਠ ਜਾ।
ਹਾਏ ਹਾਏ ਰੱਬਾ, ਇਹ ਤੇ ਕੋਈ ਪੱਕੀ ਨੀਂਦਰ ਵਿੱਚ ਹੀ ਹੈਗਾ ਏ। ਵੇ ਟਿਕੇ ਵੇ, ਹੁਣ ਤੇ ਪੰਛੀ ਵੀ ਆਪਣੇ ਆਲਣਿਆਂ ਚ ਆਉਣ ਦੀ ਫਿਰ ਤਿਆਰੀ ਕਰ ਬੈਠੇ ਜੇ ਹੈਂ, ਤੇ ਤੂੰ ਅਜੇ ਤੱਕ ਕੰਮੋਂ ਕਾਰਾਂ ਤੇ ਨਹੀਂ ਗਿਆ, ਖੱਪ ਜਾਣਿਆ, ਉੱਠ ਜਾ।
ਸੋ ਲੈਣ ਦੋ ਤਾਈ।
ਸੋ ਲੈਣ ਦਿਓ ਤਾਈ। ਮੈਂ ਕਹਿੰਦੀ ਪਈ ਪੰਜਾਂ ਮਿੰਟਾਂ 'ਚ ਨਾ, ਮੇਰੀ ਗੱਲ ਸੁਣ ਲੈ, ਪੰਜਾਂ ਮਿੰਟਾਂ 'ਚ ਉੱਠ ਕੇ ਨਾ ਬਾਹਰ ਆ ਜਾ। ਜੇ ਤੂੰ ਨਾ ਨਾ ਆਇਆ ਤੇ ਵੇਖ ਲਈ ਤੂੰ ਆਪਣਾ ਹਾਲ ਫਿਰ।
ਮੈਨੂੰ ਸੋ ਲੈਣ ਦੋ।
ਸਵਾ ਤਿੰਨ ਹੋ ਗਏ ਨੇ। ਮੇਰੇ ਕੋਲ ਗੱਲ ਸੁਣ, ਜਾ ਹੈਪੀ ਸੱਦ ਕੇ ਗਿਆ ਈ, ਉਹਦਾ ਫੋਨ ਆ ਗਿਆ ਈ ਦੋ ਵਾਰੀ। ਉੱਠ ਜਾ, ਛੇਤੀ ਕਰ, ਛੇਤੀ ਉੱਠ, ਉੱਠ ਜਾ, ਮੈਂ ਤੇਰੇ ਵਾਸਤੇ ਪਰੌਂਠੀ ਬਣਾਉਣੀ ਆ, ਉੱਠ ਜਾ।
ਪੂਜਾ, ਪੂਜਾ, ਰੋਟੀ ਨਹੀਂ ਖਵਾਣੀ ਅੱਜ?
ਹਾਂਜੀ ਬੀਜੀ, ਬਣ ਚੱਲੀ ਆ, ਬਸ ਦੋ ਮਿੰਟ ਰੁਕ ਜਾਓ ਹੋਰ।
ਲੈ ਕੇ ਆ, ਬੜੀ ਭੁੱਖ ਲੱਗੀ, ਦੇਰ ਕਿੰਨੀ ਹੋ ਗਈ ਹੈ।
ਠੀਕ ਹੈ।
ਮੰਮੀ ਜੀ, ਤੁਹਾਨੂੰ ਰੋਟੀ ਦੀ ਪਈ ਹੋਈ ਏ, ਇੱਥੇ ਜਾਨ ਤੇ ਬਣੀ ਪਈ ਏ।
ਹਾਂਜੀ। ਕੀ ਹੋਇਆ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ ਬੜੀ ਜ਼ਰੂਰੀ,
ਕਰ, ਕੀ ਗੱਲ ਹੈ? ਬੜੀ ਘਬਰਾਈ ਹੋਈ ਹੈ।
ਪਰ ਗੱਲ ਤੁਹਾਡੇ ਤੇ ਮੇਰੇ ਵਿੱਚ ਹੀ ਰਵੇ।
ਕੋਈ ਨਹੀਂ, ਤੇਰੇ ਮੇਰੇ ਚ ਹੀ ਰਹੇਗੀ, ਤੂੰ ਗੱਲ ਕਰ।
ਮੇਰੀ ਗੱਲ ਸੁਣੋ, ਰਾਤੀ ਡੀਕੇ ਬੜੀ ਲੇਟ ਆਂਦਾ, ਹੁਣ ਤਿੰਨ ਚਾਰ ਦਿਨ ਹੋ ਗਏ ਜੇ, ਤੇ ਕਹਿੰਦੇ ਵੀ ਉਹ ਪੂਜਾ ਨੇ ਰਾਤੀ ਉੱਠ ਕੇ ਬੂਹਾ ਖੋਲ੍ਹਿਆ ਜੇ ਤੇ ਉਹਨੇ ਮੈਨੂੰ ਦੱਸਿਆ। ਮੈਂ ਉਹਦੀ ਗੱਲ ਨੂੰ ਜ਼ਿਆਦਾ ਉਹ ਨਹੀਂ ਕੀਤਾ। ਦੇਖੋ, ਹੈ ਤੇ ਸਾਡੀ ਨੂੰਹ ਧੀ ਹੈ ਨਾ, ਤੇ ਇਸ ਕਰਕੇ ਬੀਜੀ ਹੁਣ ਵੀ ਮੈਂ ਉਹਦੇ ਕਮਰੇ 'ਚ ਗਈ ਹਾਂ ਵੇਖਣ, ਮੈਂ ਉੱਠਣਾ ਹੀ ਨਹੀਂ ਹਜੇ, ਮੈਂ ਸਵਾ ਤਿੰਨ ਹੋਏ ਪਏ ਨੇ। ਉਹਨੂੰ ਨਹੀਂ ਕੋਈ ਚਾਹ ਪਾਣੀ ਦਾ ਫਿਕਰ, ਉਹਨੂੰ ਨਹੀਂ ਕਾਰੋਬਾਰ ਦਾ ਕੋਈ ਫਿਕਰ ਕਿ ਮੈਂ ਦੁਕਾਨ 'ਤੇ ਜਾਣਾ ਕਿ ਨਹੀਂ ਜਾਣਾ। ਵੇਖੋ, ਸਮਾਂ ਬੜਾ ਖਰਾਬ ਹੈ ਤੇ ਮੈਨੂੰ ਲੱਗਦਾ ਪਿਆ ਜੇ ਬੜਾ ਡਰ।
ਸਿਮਰਨ, ਪਤਾ ਮੈਨੂੰ ਸਭ ਕੁਛ ਹੈਗਾ। ਰਾਤੀ ਢਾਈ ਵਜੇ ਆਇਆ, ਤੂੰ ਕੀ ਸਮਝਦੀ ਮੈਂ ਸਾਰਾ ਸੁੱਤੀ ਰਹਿੰਦੀ ਹਾਂ? ਇਹ ਤੇ ਕਿੰਨੇ ਦਿਨਾਂ ਦਾ ਹੀ ਲੇਟ ਆਂਦਾ ਈ, ਇੰਨੇ ਵਜੇ ਹੀ ਲੇਟ ਆਂਦਾ ਵਾ ਰੋਜ਼ ਹੀ। ਇਹਦਾ ਰੋਜ਼ ਦਾ ਕੰਮ ਬਣ ਗਿਆ ਹੁਣ। ਗੱਲ ਕੀ ਕਰਾਂ, ਕਿਹਨੂੰ ਕਵਾਂ? ਉਹਨੂੰ ਜਾ ਕੇ ਗੱਲ ਕਰਨੀ, ਮੰਜੂ ਤੇ ਗੱਲ ਪੈ ਜਾਂਦੀ ਮੇਰੀ, ਤੇ ਕਹਿੰਦੀ ਮੇਰਾ ਇੱਕੋ ਇੱਕ ਪੁੱਤਰ ਹੈ, ਤੁਸੀਂ ਛੱਡਦੇ ਹੀ ਨਹੀਂ, ਉਹਦੇ ਪਿੱਛੇ ਹੀ ਪਏ ਰਹਿੰਦੇ ਹੋ ਹਰ ਵੇਲੇ।
ਪਰ ਮੇਰੀ ਗੱਲ ਸੁਣੋ ਮੰਮੀ ਜੀ, ਤੁਸੀਂ ਵੀ ਗੱਲ ਨਾ ਕਰੋ, ਮੈਂ ਵੀ ਗੱਲ ਨਾ ਕਰਾਂ, ਤੇ ਗੱਲ ਕਰੇਗਾ ਕੌਣ?
ਪਰ ਤੂੰ ਨਹੀਂ ਕਰਨੀ, ਮੈਂ ਗੱਲ ਹਿਸਾਬ ਨਾਲ ਕਰਾਂਗੀ।
ਤੁਸੀਂ ਆਪੇ ਕਹਿੰਦੇ ਪਏ ਹੋ ਨਾ, ਮੈਂ ਗੱਲ ਕਰ, ਮੈਂ ਉਹਨੂੰ ਕਹਿੰਦੀ ਆ ਤੇ ਮੇਰੇ ਗੱਲ ਪੈ ਜਾਂਦੀ, ਕਹਿੰਦੇ ਹੋ ਨਾ। ਤੇ ਫਿਰ ਮੇਰੀ ਇੱਕ ਗੱਲ ਸੁਣੋ, ਮੈਂ ਨਾ ਕਵਾਂਗੀ, ਮੇਰਾ ਜਿਵੇਂ ਹੈਪੀ ਤੇ ਉਵੇਂ ਡੀਕੇ, ਮੈਂ ਨਹੀਂ ਜੇ ਫਰਕ ਕਰਦੀ ਦੋਨਾਂ ਬੱਚਿਆਂ ਦੇ ਵਿੱਚ।
ਤੇਰਾ ਤਾਂ ਮੈਨੂੰ ਪਤਾ ਹੀ ਹੈਗਾ ਵਾ, ਤੂੰ ਨਹੀਂ ਫਰਕ ਕਰਦੀ, ਪਰ ਉਹ ਨਹੀਂ ਨਾ ਮੰਨਦੀ ਇਸ ਗੱਲ ਨੂੰ।
ਕੋਈ ਗੱਲ ਨਹੀਂ, ਨਹੀਂ ਮੰਨਦੀ ਨਾ ਮੰਨੇ, ਸਾਡਾ ਬੱਚਾ, ਸਾਡਾ ਫ ਸਮਝਾਉਣਾ ਉਹਨੂੰ ਸਾਡਾ ਫਰਜ਼ ਬਣਦਾ ਜੇ। ਜੇ ਅਸੀਂ ਨਹੀਂ ਸਮਝਾਵਾਂਗੇ ਤੇ ਹੋਰ ਕੌਣ ਸਮਝਾਏਗਾ ਉਹਨੂੰ? ਕੋਈ ਗੱਲ ਨਹੀਂ, ਉਹਨੂੰ ਮੈਂ ਚੰਗੀ ਨਹੀਂ ਨਾ ਲੱਗਾਂਗੀ ਮੰਜੂ ਨੂੰ, ਮੈਨੂੰ ਚਾਰ ਗੱਲਾਂ ਸੁਣਾ ਲੇਗੀ ਨਾ ਤੇ ਕੋਈ ਡਰ ਨਹੀਂ, ਫਿਰ ਕੀ ਹੋ ਗਿਆ?
ਤੂੰ ਠਹਿਰ ਜਾ, ਪਹਿਲਾਂ ਮੈਨੂੰ ਆਪਣੇ ਹਿਸਾਬ ਨਾਲ ਗੱਲ ਕਰਨ ਦੇ।
ਕਿਹੜੇ ਹਿਸਾਬ ਨਾਲ ਤੁਸੀਂ ਗੱਲ ਕਰੋਗੇ?
ਮੈਂ ਵੱਡੀ ਆ, ਫੇਰ ਵੀ ਮੈਨੂੰ ਆਪਣੇ ਹਿਸਾਬ ਨਾਲ ਗੱਲ ਕਰ ਲੈਣ ਦੇ, ਫੇਰ ਤੂੰ ਕਰ ਲਈ ਜਿਸ ਤਰ੍ਹਾਂ ਸਮਝਾਣੀ ਸਮਝਾ ਲਈ, ਜੇ ਉਹ ਨਹੀਂ ਸਮਝੇਗੀ ਮੇਰੀ ਗੱਲ ਤੇ।
ਮੇਰੀ ਮੇਰੀ ਗੱਲ ਸੁਣੋ ਮੰਮੀ ਜੀ, ਇਹਨਾਂ ਇਸ ਗੱਲ ਨੂੰ ਨਾ ਜਲਦੀ ਤੋਂ ਜਲਦੀ ਅਸੀਂ ਨਾ ਕੰਟਰੋਲ ਕਰੀਏ।
ਨਹੀਂ, ਉਹ ਤੇ ਕਰਨਾ ਹੀ ਪੈਣਾ ਮੈਨੂੰ, ਇਹਦੇ ਲੱਛਣ ਹੀ ਨੀ ਮੁੰਡੇ ਠੀਕ ਲੱਗਦੇ ਪਏ।
ਚਲੋ ਉਹਦੇ ਸਾਹਮਣੇ ਵੀ ਨਾ ਜ਼ਿਆਦਾ ਕਿਹਾ ਜੇ, ਡੀਕੇ ਦੇ ਸਾਹਮਣੇ ਉਹ ਉੱਠਦਾ ਪਿਆ ਜੇ, ਬਾਥਰੂਮ ਵਿੱਚ ਮੈਨੂੰ ਲੱਗਦਾ ਵੜਿਆ ਹੋਇਆ।
ਹਾਂ
ਤੇ ਇੱਕ ਪਤਾ ਕੀ ਗੱਲ ਹੈ, ਇਸ ਤਰ੍ਹਾਂ ਬੱਚਾ ਨਾ ਸੋਚਣ ਲੱਗ ਪੈਂਦਾ, ਭਾਵੇਂ ਅਗਲਾ ਯਾਰਾਂ ਦੋਸਤਾਂ 'ਚ ਵੈਸੇ ਹੀ ਬਹਿ ਖਲੋ ਕੇ ਆਉਂਦਾ, ਅਜੇ ਇੱਕ ਸਾਡਾ ਸ਼ੱਕ ਹੈ, ਪਰ ਸਾਡਾ ਫਰਜ਼ ਹੈ ਅਸੀਂ ਆਪਣੇ ਬੱਚੇ ਨੂੰ ਸਮਝਾਈਏ, ਬਾਹਰ ਮਾੜਾ ਕਿਸੇ ਦੀ ਔਲਾਦ ਨੂੰ ਨਾ ਕਹੀਏ।
ਉਹ ਸਿਮਰਨ, ਯਾਰਾਂ ਦੋਸਤਾਂ ਬਹਿਣ ਦਾ ਕੋਈ ਟਾਈਮ ਹੁੰਦਾ ਵਾ? ਉਹ ਘਰ ਵਾਪਸ ਆਉਣ ਦਾ ਵੀ ਟਾਈਮ ਹੁੰਦਾ। ਇਹ ਥੋੜੀ ਰਾਤ ਦੇ ਢਾਈ ਢਾਈ ਵਜੇ ਤੱਕ ਯਾਰਾਂ ਦੋਸਤਾਂ ਹੀ ਬੈਠੇ ਰਹੋ।
ਚਲੋ ਕੋਈ ਗੱਲ ਨਹੀਂ, ਤੁਸੀਂ ਮੰਜੂ ਨਾਲ ਗੱਲ ਫਿਰ ਕਰ ਲਿਆ ਜੇ, ਜ਼ਿਆਦਾ ਗੱਲ ਹੋਏਗੀ ਫਿਰ ਤੁਸੀਂ ਅਨਿਲ ਨਾਲ ਸਮਝਾਇਆ ਜੇ, ਅਨਿਲ ਨਾਲ ਗੱਲ ਕਰਿਆ ਜੇ,
ਕਰਨੀ ਕਰਨੀ ਇਹੀ ਕਰਨਾ ਪੈਣਾ। ਇਹ ਨਹੀਂ ਸਮਝਦੀ, ਮੈਂ ਅਨਿਲ ਨਾਲ ਗੱਲ ਕਰਾਂਗੀ ਫਿਰ।
ਪਿਆਰ ਨਾਲ ਗੱਲ ਕਰਿਆ ਜੇ, ਤੁਸੀਂ ਨਾ ਗੁੱਸੇ 'ਚ ਆਇਆ ਜੇ।
ਹਾਂ ਹਾਂ, ਨਹੀਂ ਨਹੀਂ, ਗੁੱਸੇ ਕਰ ਲਈ ਆਣਾ।
ਮੈਂ ਪਰੌਂਠੇ ਬਣਾਵਾਂ, ਉੱਠਦਾ ਪਿਆ ਡੀਕੇ ਉੱਠ ਗਿਆ ਤੇ ਉਹਨੂੰ ਰੋਟੀ ਬਣਾ ਦਿਆ।
ਹਾਂ ਹਾਂ,
ਸੋ ਨਾਲ ਉਹਨੂੰ ਕਿਹਾ ਜੇ ਤੂੰ ਆਪਣੇ ਕੰਮ ਵੱਲ ਧਿਆਨ ਦੇ,
ਕਹਿੰਨੀ ਆ ਜਾਂਦਾ ਹੀ ਨਹੀਂ ਕੰਮ ਤੇ।
ਇੱਦਾਂ ਨਾ ਕਰਿਆ ਜੇ, ਇੱਦਾਂ ਨਾ ਬੋਲਿਆ ਜੇ ਉਹਦੇ ਨਾਲ, ਪਿਆਰ ਨਾਲ ਬੋਲਿਆ ਜੇ।
ਹਾਂ, ਪਤਾ ਨੀ ਕੀ ਇਹ ਬੱਚਿਆਂ ਨੂੰ ਹੋ ਗਿਆ, ਕਿੰਨਾ ਕੁ ਸਮਾਂ ਖਰਾਬ ਆ ਗਿਆ।
ਧੁੱਪ ਤੇ ਨਾ ਇੱਥੇ ਪਾ ਲੈਂਦੀ ਆ ਤੌਲੀਆ। ਧੁੱਪ ਵੀ ਕਿਹੜੀ ਆਈ ਚੱਜ ਨਾਲ ਆਉਂਦੀ ਪਈ ਆ। ਆਈ ਆਈ ਫੇਰ ਬੱਦਲ ਹੋ ਗਏ ਆ, ਫੇਰ ਝਾੜ ਹੋ ਗਿਆ। ਚਲ ਇੱਥੇ ਪਾ ਲੈਂਦੀ ਹੁਣ ਮੈਂ ਕੀ ਕਰਨ ਲੱਗੀ, ਇੱਥੇ ਹੁੰਦੇ ਆ।
ਭਾਬੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭਾਬੀ ਇੱਕ ਛੋਟਾ ਜਿਹਾ ਕੰਮ ਸੀਗਾ।
ਕੀ ਕੰਮ? ਨਾਲੇ ਮੇਰੀ ਗੱਲ ਸੁਣ, ਆ ਦੁਪਹਿਰ ਤੋਂ ਸ਼ਾਮ ਹੋਣ ਵਾਲੀ ਹੈ, ਤੇਰਾ ਉੱਠਣ ਦਾ ਟਾਈਮ ਹੈ?
ਹੂੰ। ਨਹੀਂ, ਲੇਟ ਹੋ ਗਿਆ ਮੈਂ ਮੈਂ ਸਮਝਦਾ, ਪਰ ਇੱਕ ਛੋਟੀ ਬੇਨਤੀ।
ਨਹੀਂ, ਤੈਨੂੰ ਨਹੀਂ ਪਤਾ ਤੇਰਾ ਵੀਰਾ ਕੱਲਾ ਸਵੇਰ ਦਾ ਦੁਕਾਨ ਤੇ ਗਿਆ, ਕੋਈ ਜ਼ਿੰਮੇਵਾਰੀ ਹੁੰਦੀ ਹੈ। ਆ ਚਾਰ ਪੰਜ ਦਿਨ ਤੋਂ ਮੈਂ ਵੇਖਦੀ ਵੀ ਤੈਨੂੰ ਹੋ ਕੀ ਗਿਆ ਵੈ।
ਮੈਨੂੰ ਕੁਝ ਨਹੀਂ ਹੋਇਆ, ਮੈਨੂੰ ਸਿਰਫ ਇੱਕ ਛੋਟੀ ਜਿਹੀ ਚੀਜ਼ ਚਾਹੀਦੀ। ਮੈਂ ਚੱਲਿਆ ਦੁਕਾਨ ਤੇ, ਮੈਨੂੰ ਨਾ ਥੋੜ੍ਹੇ ਪੈਸੇ ਦੇ ਦਿਓ।
ਪਹਿਲਾਂ ਮੈਨੂੰ ਦੱਸ, ਹਿੱਲੀ ਕਿਉਂ ਜਾਣ ਡਿਆ? ਤੈਨੂੰ ਕਿਆ ਕੁੱਤੇ ਨੇ ਵੱਢ ਲਿਆ?
ਨਹੀਂ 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 ਨਹੀਂ, ਉਹ ਵੈਸੇ ਹੀ ਠੰਡ ਹੈਗੀ ਨਾ, ਉਹਦੇ ਕਰਕੇ ਨਹਾ ਕੇ ਆਇਆ ਨਾ, ਠੰਡ ਲੱਗਣ ਡਈ ਆ।
ਠੰਡ ਲੱਗਣ ਦੀ ਤੇ ਦੋ ਕੱਪੜੇ ਵੱਧ ਪਾ ਲਓ, ਸ਼ੌਕੀਨੀਆਂ ਨੀ ਤੁਹਾਡੀਆਂ ਖਤਮ ਹੁੰਦੀਆਂ।
ਭਾਬੀ ਪੈਸੇ ਦੇ ਦਿਓ ਮੈਨੂੰ, ਪੈਸੇ ਚਾਹੀਦੇ ਆ।
ਪੈਸੇ?
ਹਾਂਜੀ।
ਤੇ ਤੈਨੂੰ ਹਰ ਮਹੀਨੇ ਜੇਬ ਖਰਚ ਮਿਲਦਾ ਤੇ ਪਿਆ।
ਜੇਬ ਖਰਚ ਤੇ ਮਿਲਦਾ, ਪਰ ਖਤਮ ਹੋ ਗਿਆ ਨਾ ਮੇਰੇ ਕੋਲ ਐਤਕੀ ਛੇਤੀ। ਉਹ ਮੈਂ ਯਾਰ ਦੋਸਤ ਦੇ ਬਰਥਡੇ 'ਤੇ ਗਿਆ ਸੀ, ਉਹਦੀ ਪਾਰਟੀ 'ਤੇ ਸੀ, ਉਹਦੇ ਲਈ ਗਿਫਟ ਲੈ ਲਿਆ, ਫਿਰ ਮੈਂ ਉਹਨੂੰ ਦੇ ਆਇਆ, ਉਹਦੇ ਕਰਕੇ ਪੈਸੇ ਮੇਰੇ ਖਤਮ ਹੋ ਗਏ ਆ, ਇਸ ਕਰਕੇ ਮੈਨੂੰ ਨਵੇਂ ਪੈਸੇ ਚਾਹੀਦੇ ਆ।
ਐਡਾ ਕਿਹੜਾ ਮਹਿੰਗਾ ਗਿਫਟ ਲੈ ਲਿਆ ਤੂੰ ਉਹਦੇ ਵਾਸਤੇ ਜਿਹੜਾ ਖਤਮ ਹੋ ਗਏ ਆ?
ਚਲੋ ਪੰਜ ਹਜ਼ਾਰ ਰੁਪਈਆ ਦੇ ਦਿਓ ਭਾਬੀ।
ਪੰਜ ਹਜ਼ਾਰ ਰੁਪਇਆ?
ਹਾਂਜੀ।
ਪੰਜ ਹਜ਼ਾਰ ਰੁਪਈਆ।
ਮੈਂ ਕਿੱਥੋਂ ਦੇਣਾ ਪੰਜ ਹਜ਼ਾਰ ਰੁਪਇਆ?
ਮੈਂ ਮੇਰੇ ਕੋਲ ਹੈਗਾ ਨਹੀਂ, ਕਰੋ ਅਰੇਂਜ ਵੇਖ ਲਓ।
ਨਹੀਂ ਤੇ ਜਿਹੜਾ ਤੈਨੂੰ ਜੇਬ ਖਰਚਾ ਮਿਲਦਾ ਉਹ ਬਾਕੀ ਕਿੱਥੇ ਗਏ?
ਮੈਂ ਦੱਸਿਆ, ਮੈਂ ਖਰਚ ਬੈਠਾ ਸਾਰੇ ਉਹਦੇ ਕਰਕੇ, ਸਾਰੇ ਖਰਚ ਲਏ ਮੈਂ।
ਸਾਰੇ ਖਰਚ ਲਏ ਤੂੰ? ਤੇ ਜੇ ਕਿਤੇ ਤੇਰੇ ਵੀਰੇ ਨੂੰ ਪਤਾ ਲੱਗ ਗਿਆ ਤੇ ਫੇਰ? ਜਾ ਜਾ ਆਪਣੇ ਵੀਰੇ ਕੋਲ ਲੈ ਪੰਜ ਹਜ਼ਾਰ ਰੁਪਇਆ, ਵੀ ਮੇਰੇ ਕੋਲ ਤਾਂ ਕੋਈ ਪੈਸੇ ਨਹੀਂ ਹੈਗੇ ਤੇ ਨਾ ਮੈਂ ਦੇਣੇ।
ਦੇ ਦਿਓ ਭਾਬੀ, ਵੇਖ ਲਓ, ਮਿੰਨਤ ਵਾਲੀ ਗੱਲ ਜੇ।
ਐਤਕੀ ਤੇ ਮੈਨੂੰ ਵੀ ਜੇਬ ਖਰਚੀ ਨਹੀਂ ਮਿਲੀ, ਮੈਂ ਵੀ ਤੇਰੇ ਵੀਰੇ ਦੀਆਂ ਮਿੰਨਤਾਂ ਕਰਨੀਆਂ ਨੇ ਜਾ ਕੇ। ਚੱਲ ਚੱਲ ਵੀਰੇ ਕੋਲ ਜਾ।
ਯਾਰ ਕਿਹਦੇ ਕੋਲੋਂ ਆ ਪੈਸੇ, ਇਹਦੇ ਚੱਕਰ ਹੀ ਪੈ ਗਿਆ। ਅਰੇਂਜ ਕਰਨਾ ਪੈਣਾ ਡੀਕੇ, ਉਸ ਤਰ੍ਹਾਂ ਗੱਲ ਨਹੀਂ ਬਣਨੀ ਆਪਣੀ। ਕਰਦਾ ਮੈਂ ਅਰੇਂਜ, ਲਾਨਾ ਕੋਈ ਜੁਗਾੜ, ਕਿਸੇ ਹੋਰ ਕੋ ਮੰਗਦਾ। ਚੱਲ।
ਤੇ ਸੱਚੀ ਡਿਜ਼ਾਈਨ ਵੀ ਉਹੋ ਜਿਹਾ ਪੈਂਦਾ ਹੀ ਨਹੀਂ ਪਿਆ, ਇੱਕ ਰਾਤ ਨੂੰ ਪਾਉਣਾ ਪੈਂਦਾ। ਆ ਜਾਓ, ਆ ਜਾਓ, ਬੈਠੋ। ਵੇਖੋ ਕਿੱਡਾ ਸੋਹਣਾ ਸਵੈਟਰ ਨਾ ਬਣਾ ਲਿਆ ਤੁਸੀਂ। ਮੈਨੂੰ ਕਹਿਣਾ ਦੀਆ ਵਾਲਾ ਸਵੈਟਰ ਬਣਾ ਦੇ, ਤੇ ਕੁੰਡਾ ਹੀ ਡਿੱਗ ਗਿਆ ਜੇ ਤੋਂ। ਕੀ ਹੋਇਆ ਭੈਣ ਮੇਰੀ, ਬੜੀ ਗੁੱਸੇ 'ਚ ਹੈ।
ਤੂੰ ਨਾ ਸਵੈਟਰਾਂ ਉਣਦੀ ਰਹੀ ਤੇ ਸਵੈਟਰਾਂ ਉਣ ਉਣ ਕੇ ਨਾ ਤੂੰ ਲੋਕਾਂ ਨੂੰ ਦਿੰਦੀ ਰਹੀ, ਤੇ ਇੱਥੇ ਭਾਵੇਂ ਆਪਣੇ ਘਰ ਦਾ ਕੰਮ ਕੋਈ ਕਰ ਜੇ ਸਾਡਾ।
ਘਰ ਦਾ ਕੰਮ? ਕੀ ਗੱਲ, ਮੈਂ ਸਮਝੀ ਨਹੀਂ ਕੁਛ।
ਇਹਨੂੰ ਰੱਖ ਖਾ ਇੱਥੇ ਤੇ ਮੇਰੀ ਸੁਣ ਗੱਲ ਪੰਜਾਬੀ 'ਚ।
ਦੱਸੋ।
ਮੰਜੂ ਵੇਖ, ਪਾਣੀ ਸਿਰ ਤੋਂ ਲੰਘਦਾ ਪਿਆ ਤੇ ਹੁਣ ਨਾ ਚੁੱਪ ਕਰਕੇ ਮੇਰੀ ਗੱਲ ਬੰਦਾ ਬਣ ਕੇ ਸੁਣ ਲੈ, ਤੇ ਜਾਂ ਮੇਰੇ ਤੋਂ ਬੁਰਾ ਫਿਰ ਕੋਈ ਨਹੀਂ ਹੋ।
ਹਾਏ, ਹੋਇਆ ਕੀ ਹੈ? ਤੁਸੀਂ ਤੇ ਆਂਦੇ ਇੰਡੀ ਇੰਡੀ ਬੋਲਣ ਲੱਗ ਪਏ, ਮੈਨੂੰ ਗੱਲ ਤੇ ਦੱਸੋ।
ਮੇਰੀ ਗੱਲ ਸੁਣ ਕੰਨ ਖੋਲ ਕੇ, ਡੀਕੇ ਰੋਜ਼ ਰਾਤੀ ਲੇਟ ਪਿਆ ਹੁੰਦਾ ਹੈ। ਹਫਤਾ ਦਸ ਦਿਨ ਹੋ ਗਏ ਨੇ, ਮੁੰਡਾ ਰਾਤੀ ਡੇਢ ਦੋ ਢਾਈ ਵਜੇ ਤੋਂ ਪਹਿਲਾਂ ਘਰ ਨਹੀਂ ਆਉਂਦਾ। ਤੈਨੂੰ ਕੀ, ਤੈਨੂੰ ਤੇ ਪਤਾ ਹੀ ਨਹੀਂ ਲੱਗਦਾ, ਤੂੰ ਅੰਦਰ ਸੁੱਤੀ ਹੁੰਦੀ ਘੋੜੇ ਵੇਚ ਕੇ। ਤੂੰ ਚੰਗੀ ਮਾਂ ਏ, ਤੈਨੂੰ ਇੰਨ- ਤੈਨੂੰ ਪਤਾ ਹੁੰਦਾ ਤੇਰਾ ਪੁੱਤ ਹੈ ਕਿੱਥੇ? ਹੈ
ਕਿਉਂ, ਮੈਨੂੰ ਸਭ ਪਤਾ ਵਾ। ਉਹ ਆਪਣੇ ਯਾਰਾਂ ਦੋਸਤਾਂ ਨਾਲ ਪਾਰਟੀ ਤੇ ਗਿਆ ਹੋਣਾ ਕਿਤੇ, ਹੋਰ ਉਹਨੇ ਕਿੱਥੇ ਜਾਣਾ ਮੇਰੇ ਮੁੰਡੇ ਨੇ।
ਤੈਨੂੰ ਦੱਸ ਕੇ ਗਿਆ ਸੀਗਾ?
ਆਹੋ, ਕਹਿੰਦਾ ਸੀ ਕਿ ਉਹ ਫੋਨ 'ਚ ਲੱਗਾ ਸੀ ਆਪਣੇ ਦੋਸਤ ਨਾਲ, ਪਤਾ ਨਹੀਂ ਕਿਸੇ ਦਾ ਬਰਥਡੇ ਹੈਗਾ ਸੀ, ਤੇ ਕਹਿੰਦਾ ਸੀ ਮੈਂ ਉੱਥੇ ਜਾਣਾ ਵਾ।
ਰੋਜ਼ ਹੀ ਬਰਥਡੇ ਹੁੰਦੇ ਨੇ ਉਹਦੇ।
ਤੇ ਤੁਹਾਡਾ
ਦੁਕਾਨ ਤੇ ਉਹਨੂੰ ਗਿਆ ਕਿੰਨੇ ਦਿਨ ਹੋ ਗਏ ਨੇ।
ਦੀਦੀ, ਤੁਸੀਂ ਮੈਨੂੰ ਮੇਨ ਗੱਲ ਦੱਸੋ, ਤੁਹਾਡਾ ਕਹਿਣ ਦਾ ਮਤਲਬ ਕੀ ਆ?
ਮੇਰੇ ਸੁਣਨਾ ਚਾਹਨੀ ਨਾ, ਮੇਰੇ ਕਹਿਣ ਦਾ ਮਤਲਬ ਇਹ ਹੀ ਤੇ ਸਾਫ਼-ਸਾਫ਼ ਲਫ਼ਜ਼ਾਂ ਵਿੱਚ ਹੁਣ ਤੂੰ ਕੰਨ ਖੋਲ ਕੇ ਸੁਣ ਲੈ ਕਿ ਮੁੰਡੇ ਨੂੰ ਨਾ ਲਗਾਮ ਪਾ ਲੈ।
ਦੀਦੀ, ਆਰਾਮ ਨਾਲ ਬੋਲੋ। ਕੀ ਲਗਾਮ ਪਾਵਾਂ? ਮੇਰੇ ਮੁੰਡੇ ਨੇ ਕੀਤਾ ਕੀ ਹੈ ਜਿਹੜੀ ਲਗਾਮਾਂ ਪਾਣੀਆਂ ਵਾ?
ਮੇਰੀ ਗੱਲ ਸੁਣ, ਕਿਸੇ ਦੇ ਧੀਆਂ ਪੁੱਤ ਨਾ ਢਾਈ ਢਾਈ ਵਜੇ ਤਿੰਨ ਤਿੰਨ ਵਜੇ ਘਰ ਨਹੀਂ ਆਉਂਦੇ। ਲੋਕਾਂ ਦੇ ਉੱਠਣ ਦਾ ਟਾਈਮ ਹੁੰਦਾ ਅੰਮ੍ਰਿਤ ਵੇਲੇ, ਤੇ ਸਾਡੇ ਪੁੱਤ ਦਾ ਘਰ ਆਉਣ ਦਾ ਟਾਈਮ ਹੁੰਦਾ।
ਤੇ ਤੁਸੀਂ ਇਹੀ ਵੇਖਦੇ ਰਹਿੰਦੇ ਹੋ ਕਿ ਮੇਰਾ ਮੁੰਡਾ ਕਿੰਨੇ ਵਜੇ ਆਂਦਾ ਤੇ ਕਿੰਨੇ ਵਜੇ ਨਹੀਂ ਆਂਦਾ।
ਤੇਰੀ ਨਜ਼ਰ 'ਚ ਬੱਚਿਆਂ ਦਾ ਫਰਕ ਹੋਣਾ ਹੀ, ਮੇਰੀ ਨਜ਼ਰ 'ਚ ਬੱਚਿਆਂ ਦਾ ਫਰਕ ਨਹੀਂ ਹੋਏਗਾ। ਮੇਰੇ ਵਾਸਤੇ ਜਿਵੇਂ ਹੈਪੀ ਤੇ ਉਵੇਂ ਹੀ ਡੀਕੇ। ਜੇ ਹੈਪੀ ਦੋ ਦਿਨ ਘਰ ਲੇਟ ਆਏਗਾ ਨਾ, ਮੈਂ ਉਸੇ ਟਾਈਮ ਉਹਨੂੰ ਦੋ ਚਪੇੜਾਂ ਮਾਰ ਕੇ ਪੁੱਛਾਂਗੀ, ਦੱਸ ਕਾਕਾ ਆਇਆ ਕਿੱਥੋਂ ਹੈ ਤੂੰ, ਇਹ ਕੋਈ ਟਾਈਮ ਹੈ ਘਰ ਆਉਂਦਾ? ਘਰ ਹੈ ਨਾ ਕਿ ਹੋਟਲ ਹੈ। ਹੋਟਲਾਂ ਵਾਲੇ ਵੀ ਹੁਣ ਤੇ ਬਾਰਾਂ ਇੱਕ ਵਜੇ ਬੂਹਾ ਬੰਦ ਕਰ ਦਿੰਦੇ ਨੇ ਵੀ ਇੱਥੇ ਕਿਸੇ ਨੂੰ ਅਸੀਂ ਐਂਟਰੀ ਨਹੀਂ ਦੇਣੀ, ਤੇ ਇੱਥੇ ਫਿਰ ਵੀ ਸਾਡਾ ਘਰ ਹੈ।
ਦੀਦੀ, ਤੁਸੀਂ ਪਤਾ ਨਹੀਂ ਕੀ ਸੋਚਦੇ ਹੋ ਤੇ ਕੀ ਨਹੀਂ ਸੋਚਦੇ, ਮੇਰੀ ਸਮਝ ਚੋਂ ਬਾਹਰ ਹੈ। ਪਰ ਤੁਸੀਂ ਜੋ ਸੋਚਦੇ ਹੋ ਨਾ, ਮੇਰੇ ਮੁੰਡੇ ਵੱਲੋਂ ਗਲਤ ਸੋਚਦੇ ਪਏ ਹੋ। ਮੈਂ ਕਦੀ ਹੈਪੀ ਵੱਲੋਂ ਤੁਹਾਨੂੰ ਕੁਝ ਕਹਿੰਨੀ ਆ ਕਿ ਉਹ ਕਿੱਥੇ ਜਾਂਦਾ, ਕਿੱਥੇ ਨਹੀਂ ਜਾਂਦਾ, ਕੀ ਕਰਦਾ ਵਾ, ਕੀ ਨਹੀਂ ਕਰਦਾ? ਜਦੋਂ ਹੈਪੀ ਦਾ ਵਿਆਹ ਨਹੀਂ ਹੋਇਆ ਸੀ ਤੇ ਉਹ ਵੀ ਤੇ ਰਾਤੀ ਦੋ ਦੋ, ਢਾਈ ਢਾਈ, ਤਿੰਨ ਤਿੰਨ ਵਜੇ ਆਂਦਾ ਸੀ। ਮੈਂ ਤੁਹਾਨੂੰ ਕਦੀ ਵੀ ਕਿਹਾ ਸੀ?
ਅੱਛਾ, ਇਹ ਤੂੰ ਇਹ ਤੂੰ ਤੇਰਾ ਦਿਮਾਗ ਠੀਕ ਹੈ? ਮੇਰੀ ਗੱਲ ਸੁਣ, ਹੈਪੀ ਦੀ ਗੱਲ ਵਿੱਚੋਂ ਕਿੱਥੋਂ ਆ ਗਈ? ਜੇ ਹੈਪੀ ਦੋ ਵਜੇ ਢਾਈ ਵਜੇ ਘਰ ਆਂਦਾ ਸੀ ਨਾ, ਉਹ ਡਾਕਟਰੀ ਲਾਈਨ ਵਿੱਚ ਹੈ, ਕਿਸੇ ਨੂੰ ਵੇਖਣ ਜਾਣਾ, ਔਰ ਮੈਨੂੰ ਪਤਾ ਹੁੰਦਾ ਸੀ ਬਕਾਇਦਾ, ਮੈਨੂੰ ਦੱਸ ਕੇ ਜਾਂਦਾ ਸੀ ਉਹ। ਇਹ ਨਾਲ ਮੇਰੀ ਗੱਲ ਸੁਣ, ਇਹ ਟਾਈਮ ਨਾ ਟੋਕਾ ਮਾਰਨ ਦਾ ਨਹੀਂ, ਤੈਨੂੰ ਤੇ ਟੋਕਾ ਮਾਰ ਇਹ ਤੂੰ ਵਿਗਾੜਿਆ ਹੋਇਆ ਮੁੰਡੇ ਨੂੰ। ਤੇਰੀਆਂ ਇਹਨਾਂ ਗੱਲਾਂ ਨੇ ਨਾ ਅੱਜ ਡੀਕੇ ਨੂੰ ਵਿਗਾੜ ਕੇ ਰੱਖ ਦਿੱਤਾ।
ਦੀਦੀ,
ਤੂੰ ਗੱਲ ਨੂੰ ਸੁਣਦੀ ਘੱਟ ਹੈ, ਬੋਲਦੀ ਜ਼ਿਆਦਾ ਹੈ।
ਦੀਦੀ ਆਰਾਮ ਨਾਲ ਬੋਲੋ। ਵਿਗਾੜਿਆ ਵਿਗਾੜਿਆ ਲਾਇਆ, ਕੀ ਵਿਗਾੜਿਆ ਮੈਂ ਆਪਣੇ ਮੁੰਡੇ ਨੂੰ, ਦੱਸੋ?
ਚਾਚੀ, ਮੰਮੀ ਤੁਸੀਂ ਚੁੱਪ ਕਰੋ।
ਹੂੰ
ਚਾਚੀ, ਮੰਮੀ ਠੀਕ ਕਹਿੰਦੇ ਪਏ ਆ।
ਵਾਹ ਪੂਜਾ, ਵਾਕੇ ਤੂੰ ਨੂੰਹ ਉਹਨਾਂ ਦੀ ਰਹੀ ਨਾ, ਮੇਰੀ ਨੂੰਹ ਦੇ ਨਾਲ ਨਾ ਬਣੀ। ਤੇਰੇ ਨਾਲ ਮੈਂ ਕੀ ਨਹੀਂ ਕਰਦੀ ਰਹੀ, ਤੈਨੂੰ ਆਪਣੀ ਨੂੰਹਾਂ ਤੋਂ ਵੱਧ ਸਮਝਦੀ ਆ ਮੈਂ। ਇਹਨਾਂ ਦੀ ਨੂੰਹ ਨਹੀਂ, ਆਪਣੀ ਨੂੰਹ ਸਮਝਦੀ। ਕੀਤੀ ਤੂੰ ਸੱਸ ਦੀ ਗੱਲ ਹੀ, ਆਪਣੇ ਦਿਓਰ ਦੀ ਗੱਲ ਹੀ ਕੀਤੀ ਹੋ।
ਉਹ ਨੀ ਗੱਲ ਤੇ ਸੁਣ ਲੈ ਤੂੰ ਤੇ ਮੰਜੂ, ਇਹ ਨਾ ਹੋਵੇ ਹੱਥਾਂ ਦੀਆਂ ਬੰਨੀਆਂ ਤੇ ਦੰਦਾਂ ਨਾਲ ਖੋਲਣੀਆਂ ਪੈਣ।
ਉਹ ਦੀਦੀ, ਸ਼ੁਭ ਸ਼ੁਭ ਬੋਲੋ, ਕੱਲਮ ਕੱਲਾ ਮੇਰਾ ਮੁੰਡਾ ਜੇ।
ਲੱਛਣ ਕੋਈ ਨਹੀਂ ਹੋ ਸ਼ੁਭ ਸ਼ੁਭ ਬੋਲਣ ਵਾਲੇ,
ਮੰਮੀ ਮੰਮੀ, ਚਾਚੀ ਤੁਸੀਂ ਲੜੋ ਨਾ। ਚਾਚੀ, ਜੇ ਸਾਨੂੰ ਉਹਦੀ ਫਿਕਰ ਹੈਗੀ ਆ ਤੇ ਅਸੀਂ ਤੁਹਾਨੂੰ ਕਹਿੰਦੇ ਪਏ ਆ।
ਸਮਝਦੀ ਨਹੀਂ ਗੱਲ ਨੂੰ।
ਤੇ ਹੋਰ ਕੀ, ਮੰਮੀ ਨੇ ਅੱਜ ਤੱਕ ਉਹਦੇ ਤੇ ਇਹਨਾਂ 'ਚ ਫਰਕ ਨਹੀਂ ਕੀਤਾ। ਨਾਲੇ ਨਾਲੇ ਜਿਹੜੀ ਤੁਸੀਂ ਗੱਲ ਕਹਿਣ ਡਏ ਜੇ ਨਾ ਕਿ ਇਹ ਦੋ ਦੋ ਢਾਈ ਢਾਈ ਵਜੇ ਤੱਕ ਘਰ ਆਉਂਦੇ ਰਹੇ ਆ, ਉਹਨਾਂ ਨੇ ਕਿੰਨੀ ਮਿਹਨਤ ਲਾਈ ਹੈ।
ਤੇ ਮੈਂ ਫਰਕ ਕੀਤਾ ਵਾ?
ਨਾਲ ਪੂਜਾ, ਮੈਨੂੰ ਅਗਲਾ ਉਸੇ ਟਾਈਮ ਫੋਨ ਕਰਕੇ ਕਹਿੰਦਾ, ਮੈਂ ਤਾਂ ਸੌਂਦੀ ਨਹੀਂ ਸੀ ਸਾਰੀ ਰਾਤ ਜਦ ਤੱਕ ਘਰ ਨਹੀਂ ਸੀ ਆਂਦਾ।
ਪੂਜਾ, ਭੈਣ ਜੀ ਇੱਕ ਮਿੰਟ। ਪੂਜਾ, ਤੂੰ ਮੈਨੂੰ ਸਫਾਈ ਨਾ ਦੇ ਹੈਪੀ ਵੱਲੋਂ, ਉਹ ਮੇਰਾ ਪੁੱਤਰ ਹੈ, ਮੈਨੂੰ ਸਭ ਪਤਾ ਵਾ ਉਹ ਕੀ ਹੈ ਜਾਂ ਕੀ ਨਹੀਂ। ਤੂੰ ਅੱਜ ਦੀ ਆਈ, ਮੈਨੂੰ ਸਮਝਾਉਣ ਲੱਗੀ ਹੈ ਕਿ ਉਹਨਾਂ ਨੇ ਮਿਹਨਤ ਕੀਤੀ। ਸਾਨੂੰ ਨਹੀਂ ਪਤਾ ਮਿਹਨਤ ਕੀਤੀ ਹੈ ਜਾਂ ਨਹੀਂ ਕੀਤੀ।
ਤੇ ਫਿਰ ਤੁਹਾਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ ਸੀ। ਰਾਤ ਨੂੰ ਉੱਠ ਉੱਠ ਕੇ ਜਾਣਾ, ਠੰਡ ਪਵੇ, ਹਨੇਰੇ ਪਏ, ਮਰੀਜ਼ਾਂ ਨੂੰ ਸਾਂਭਣਾ ਕੋਈ ਸੌਖੀ ਗੱਲ ਨਹੀਂ ਹੈ।
ਨਹੀਂ ਤੇ ਮੈਂ ਹੀ ਡੀਕੇ ਨਾਲ ਫਰਕ ਕਰਦੀ ਆ, ਤੈਨੂੰ ਕੀ ਪਤਾ? ਮੈਂ ਵੀ ਰਾਤੀ ਉਹਨੂੰ ਉੱਠ ਉੱਠ ਵੇਖਦੀ ਆ। ਹੁਣ ਸਵੇਰ ਦੀ ਤੂੰ ਉਹਦੇ ਕਮਰੇ 'ਚ ਇੱਕ ਵਾਰੀ ਗਈ ਏ? ਮੁੰਡਾ ਸੁੱਤਾ ਪਿਆ, ਉੱਠਿਆ ਨਹੀਂ, ਤਿੰਨ ਵੱਜ ਗਏ ਨੇ, ਕੀ ਗੱਲ ਹੈ? ਮੈਂ ਤਿੰਨ ਵਾਰੀ ਉਹ ਮੁੰਡੇ ਦੇ ਕਮਰੇ 'ਚ ਜਾ ਕੇ ਉਹਨੂੰ ਉਠਾ ਕੇ ਆਈ ਆ, ਜਿਹੜਾ ਕਿ ਕੰਮ ਤੈਨੂੰ ਕਰਨਾ ਚਾਹੀਦਾ ਸੀਗਾ।
ਕੀ ਲੜਦੀਆਂ ਕਿਉਂ ਪਈਆਂ ਜੇ? ਮੰਜੂ, ਗੱਲ ਵੀ ਸੁਣ ਲਿਆ ਕਰ ਵੱਡੀ, ਜੋ ਕਹਿੰਦੀ ਠੀਕ ਕਹਿੰਦੀ ਹੈ। ਮੈਂ ਖੁਦ ਰਾਤੀ ਦੇਖਿਆ ਉਹਨੂੰ ਢਾਈ ਵਜੇ ਆਇਆ ਈ। ਰੋਜ਼ ਹੀ ਆਂਦਾ ਈ, ਤੈਨੂੰ ਪਤਾ ਹੀ ਨਹੀਂ ਲੱਗਦਾ। ਬੂਹੇ ਅਸੀਂ ਖੋਲਨੇ ਆ, ਕਦੀ ਇਹ ਖੋਲਦੀ, ਕਦੀ ਮੈਂ ਖੋਲਨੀ ਬੂਹੇ।
ਤੇ ਨਾ ਖੋਲਿਆ ਕਰੋ, ਮੈਂ ਆਪੇ ਖੋਲ ਲਾਂਗੀ।
ਚੱਲ
ਵੱਡੀ ਸਹੀ ਕਹਿੰਦੀ ਐ, ਨੂੰਹ ਸਹੀ ਕਹਿੰਦੀ ਐ, ਮੰਜੂ ਹੀ ਗਲਤ ਹੋ ਗਈ ਘਰ ਦੇ ਵਿੱਚ। ਮੰਜੂ ਤੁਹਾਨੂੰ ਵੈਸੇ ਭੈੜੀ ਲੱਗਦੀ ਹੈ।
ਨੀ ਮੰਜੂ,
ਤੂੰ ਗੱਲ ਸਮਝਣ ਦੀ ਕੋਸ਼ਿਸ਼ ਕਰ। ਅਸੀਂ ਕਹਿੰਦੇ ਸਾਡਾ ਮੁੰਡਾ ਕਿਸੇ ਗਲਤ ਰਸਤੇ ਨਾ ਤੁਰ ਪਵੇ।
ਨੀ ਆ ਵੇਖ, ਆ ਵੇਖ।
ਕਿਤੇ ਨਹੀਂ ਜਾਂਦਾ ਗਲਤ ਰਸਤੇ, ਜੇ ਜਾਏਗਾ ਨਾ ਤੇ ਮੈਂ ਆਪੇ ਸਮੇਟ ਲਾਂਗੀ। ਤੁਸੀਂ ਇਹੀ ਚਾਹੁੰਦੇ ਹੋ ਕਿ ਮੰਜੂ ਦਾ ਮੁੰਡਾ ਗਲਤ ਰਸਤੇ ਚਲੇ ਜਾਵੇ, ਕਿ ਬਸ ਇਹਦਾ ਜਿਹੜਾ ਹੈਗਾ ਡਾਕਟਰ ਬਣ ਗਿਆ, ਕਿਤੇ ਬਹੁਤ ਵੱਡਾ ਵਾ।
ਨੀ ਕੀ ਸਾਂਭ ਲਏਂਗੀ ਤੂੰ?
ਅਜੇ ਤੱਕ ਤਾਂ ਤੈਨੂੰ ਆਪਣੇ ਘਰ ਦਾ ਨਹੀਂ ਪਤਾ ਕਿ ਘਰ ਦੇ ਬਿਸਤਰੇ ਕਿੱਥੇ ਰੱਖਣੇ ਆ, ਕਿੱਥੇ ਨਹੀਂ ਰੱਖਣੇ, ਕਿਹੜੇ ਸਟੋਰ 'ਚ ਕੀ ਸਮਾਨ ਹੈਗਾ ਤੇ ਕੀ ਨਹੀਂ ਹੈਗਾ। ਰਾਸ਼ਨ ਦਾ ਤੈਨੂੰ ਪਤਾ ਨਹੀਂ ਲੱਗਦਾ ਇਹ ਚੀਜ਼ ਮੁੱਕੀ ਹੈ ਕਿ ਲਿਆਉਣ ਵਾਲੀ ਹੈ।
ਇਹਨੂੰ ਬਸ ਆਹ ਪਤਾ ਜੇ, ਆਹ ਪਤਾ ਜੇ ਇਹਨੂੰ ਆਂਢ ਗੁਆਂਢ ਸਲਾਈਆਂ ਬਣਾ ਬਣਾ ਦੇਣੀਆਂ ਜੇ ਕੋਟ।
ਮੰਮੀ, ਦਾਦੀ, ਆਹ ਵਾਧੂ ਦੀਆਂ ਗੱਲਾਂ ਛੱਡੋ ਘਰ ਦੀਆਂ, ਮੁੰਡੇ ਬਾਰੇ ਸੋਚੋ ਕਿ ਉਹਨੂੰ ਆਪਾਂ ਕਿਵੇਂ ਰੋਕਣਾ ਵਾ।
ਪੂਜਾ, ਮੇਰਾ ਮੁੰਡਾ ਨਾ ਮੈਂ ਆਪੇ ਸੰਭਲ ਲਵਾਂਗੀ, ਤੇ ਤੂੰ ਨਾ ਆਪਣਾ ਕੰਮ ਕਰ, ਤੇ ਵੱਡਿਆਂ ਦੀ ਗੱਲ 'ਚ ਨਾ ਨੂੰਹਾਂ ਧੀਆਂ ਬੋਲਦੀਆਂ ਸੋਹਣੀਆਂ ਨਹੀਂ ਲੱਗਦੀਆਂ। ਤੇ ਚੱਲ ਜਾ ਤੂੰ ਉੱਥੋਂ, ਮੈਂ ਜਾਣਾ ਤੇ ਦੀਦੀ ਜਾਣਨ,
ਜਾ ਪੂਜਾ ਤੂੰ।
ਤੇ ਮੂੰਹ ਅਣਸੁਣਨੇ ਨਾ ਬਣਾ।
ਕੀ ਉਹਨੇ ਕਿਹਨੂੰ ਕਿਹਾ ਏ? ਮਾੜੀ ਗੱਲ ਕਹਿ ਕੇ ਗਈ ਏ? ਉਹਦੀ ਭਾਬੀ ਵੀ ਏ ਤੇ ਉਹਦੀ ਭੈਣਾਂ ਵਰਗੀ ਵੀ ਏ। ਜੇ ਉਹਨੂੰ ਫਿਕਰ ਨਹੀਂ ਹੋਏਗਾ ਤੇ ਹੋਰ ਕਿਹਨੂੰ ਫਿਕਰ ਹੋਏਗਾ?
ਤੇ ਮੈਂ ਕੀ ਕਰਨੀ ਪਈ ਆ?
ਨਹੀਂ, ਤੂੰ ਸਮਝਣ ਨੂੰ ਤਿਆਰ ਨਹੀਂ ਹੁੰਦੀ ਕੋਈ ਗੱਲ।
ਮਾੜੀ
ਮੰਜੂ, ਬੀਜੀ ਇੱਕ ਮਿੰਟ ਮੰਜੂ, ਮੇਰੀ ਗੱਲ ਸੁਣ।
ਵਕਤ ਆਉਣ ਤੋਂ ਪਹਿਲਾਂ ਹੀ ਬੱਚੇ ਨੂੰ ਸੰਭਾਲ ਲੈ।
ਬੱਚੇ ਹੁਣ ਜਵਾਨ ਹੋ ਗਏ ਨੇ, ਹੁਣ ਮੁੰਡਾ ਵੱਡਾ ਹੋ ਗਿਆ, ਸਮੇਂ ਨੂੰ ਵੇਖਦੇ ਹੋਏ ਬਾਹਰ ਮਾਹੌਲ ਠੀਕ ਨਹੀਂ ਹੈਗਾ। ਮੈਂ ਇਹ ਨਹੀਂ ਕਹਿੰਦੀ ਪਈ ਕਿ ਸਾਡਾ ਡੀਕੇ ਗਲਤ ਹੈ, ਸਾਡਾ ਡੀਕੇ ਗਲਤ ਨਹੀਂ ਹੈਗਾ, ਲੇਕਿਨ ਮੰਜੂ ਇੱਕ ਮਾਂ ਦਾ ਫਰਜ਼ ਬਣਦਾ ਕਿ ਆਪਣੇ ਬੱਚੇ ਤੇ ਐਵੇਂ ਨਹੀਂ ਕਹਿੰਦੇ। ਜਦੋਂ ਬੱਚਾ ਬਾਹਰ ਜਾਂਦਾ ਨਾ, ਮਾਵਾਂ ਦੀਆਂ ਨਜ਼ਰਾਂ ਬੂਹਿਆਂ ਤੇ ਹੁੰਦੀਆਂ ਨੇ, ਕਦੋਂ ਸਾਡਾ ਪੁੱਤ ਘਰ ਵਾਪਸ ਆਏਗਾ, ਜਾਨ ਅਟਕੀ ਹੁੰਦੀ ਹੈ। ਮੰਜੂ ਥੋੜ੍ਹਾ ਧਿਆਨ ਰੱਖ, ਸਮ ਸਮਝ ਮੰਜੂ, ਮੈਂ ਤੈਨੂੰ ਕਿੱਥੋਂ ਸਮਝਾਉਣਾ ਚਾਹੁੰਦੀ ਹਾਂ, ਮੈਂ ਤੈਨੂੰ ਉਹ ਗੱਲਾਂ ਨਹੀਂ ਕਹਿ ਸਕਦੀ ਮੇਰੀ ਭੈਣ ਜਿਹੜੀਆਂ ਤੈਨੂੰ ਸਮਝ ਲੈ।
ਦੀਦੀ ਬੱਸ ਕਰੋ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾ ਸਮਝ ਗਈ ਹਾਂ। ਮੇਰੇ ਮੁੰਡੇ ਤੇ ਨਾ ਝੂਠੇ ਇਲਜ਼ਾਮ ਨਾ ਲਗਾਓ।
ਨਹੀਂ, ਸਮਾਂ ਬੜਾ ਖਰਾਬ ਹੀ, ਸਾਰੇ ਦੋਸਤ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਵੀ ਨਹੀਂ ਹੁੰਦੇ।
ਨਹੀਂ ਉਹ ਮੇਰਾ ਵੀ ਪੁੱਤਰ ਹੈ, ਉਹ ਮੇਰਾ ਵੀ ਪੁੱਤਰ ਹੈ।
ਅਸੀਂ ਕਹਿੰਦੇ ਕਿਸੇ ਮਾੜੀ ਸੰਗਤ 'ਚ ਨਾ ਪੈ ਜਾਵੇ, ਹੋਰ ਨਹੀਂ ਕੋਈ ਗੱਲ ਹੈਗੀ ਸਾਨੂੰ।
ਕੁਛ ਹੋਰ ਕਹਿਣਾ ਜੇ ਤੇ ਉਹ ਵੀ ਕਹਿ ਲਓ ਦੋਨੇ ਜਣੀਆਂ, ਤੇ ਮੈਂ ਚੱਲੀ ਆ, ਰੱਬ ਹੀ ਬਚਾਏ ਤੁਹਾਡੇ ਕੋਲੋਂ। ਤੇ
ਜੀ ਵੇਖ ਲਓ, ਮੈਂ ਤੁਹਾਨੂੰ ਕਿਹਾ ਸੀ ਨਾ, ਇਹ ਇਹ ਸਾਰੀ ਸ਼ੈ ਨਾ ਇਹਦੀ ਜੇ, ਮੰਜੂ ਦੀ ਜੇ, ਆਹੀ ਵੀ ਗਾੜੀ ਜਾਂਦੀ ਜੇ।
ਐਸੇ ਦੀ ਹੈ, ਸਮਝਣ ਨੂੰ ਤਿਆਰ ਨਹੀਂ। ਮੈਨੂੰ ਅਨਿਲ ਨਾਲ ਗੱਲ ਕਰਨੀ ਓ ਪੈਣੀ ਹੈ, ਇਹਨੇ ਨਹੀਂ ਸਮਝਣਾ।
ਨਹੀਂ ਤੁਹਾਨੂੰ ਕੀ ਲੱਗਦਾ ਤੁਸੀਂ ਅਨਿਲ ਨਾਲ ਗੱਲ ਕਰੋਗੇ, ਅਨਿਲ ਫੁੱਲਾਂ ਦਾ ਹਾਰ ਤੁਹਾਡੇ ਗਲ 'ਚ ਪਾਏਗਾ? ਸ਼ੁਕਰ ਹੈ ਮੰਮੀ ਜੀ ਤੁਸੀਂ ਮੈਨੂੰ ਸਲਾਹ ਦਿੱਤੀ ਹੈ, ਅਨਿਲ ਇਹਦੇ ਤੋਂ ਵੀ ਚਾਰ ਰਤੀਆਂ ਵਧਿਆ ਹੋਇਆ ਜੇ।
ਉਹਨੇ ਵੀ ਨਹੀਂ ਮੰਨਣਾ, ਉਹਨੇ ਕਹਿਣਾ ਮੇਰਾ ਬੱਚਾ ਗਲਤ ਹੋ ਹੀ ਨਹੀਂ ਸਕਦਾ, ਉਹਨੇ ਇਹੀ ਕਹਿਣਾ।
ਚਲੋ ਫਿਰ ਹੁਣ ਕੀ ਕਰ ਸਕਦੇ ਹਾਂ, ਹੁਣ ਸੁੱਟੋ ਰੱਬ ਤੇ ਡੋਰਾ, ਫਿਰ ਤੇਲ ਵੇਖੋ, ਤੇਲ ਦੀ ਢਾਲ ਵੇਖੋ, ਫਿਰ ਕੀ ਬਣਦਾ ਹੁਣ।
ਵੇਖਣੀ ਓ ਪੈਣੀ, ਤੇਲ ਦੀ ਧਾਰ ਹੀ ਦੇਖਣੀ ਪੈਣੀ।
ਬਸ ਫਿਰ ਵੇਖੋ ਫਿਰ ਹੋਰ ਕੀ ਹੋ ਸਕਦਾ ਜੀ। ਚਲੋ।
ਮਾੜਾ ਵਕਤ ਆਉਣ ਤੋਂ ਪਹਿਲਾਂ ਬੰਦਾ ਸੰਭਲ ਜਾਏ ਤੇ ਚੰਗਾ ਨਹੀਂ ਸਗੋਂ।
ਹੋ ਮੰਮੀ, ਚੰਗਾ ਹੋਇਆ ਤੁਸੀਂ ਮਿਲ ਗਏ। ਕੀ ਹੈ ਤੁਹਾਨੂੰ ਐਵੇਂ ਬੋਲਦੇ ਰਹਿੰਦੇ ਸਾਰੇ ਜਾਣੇ, ਕੀ ਗੱਲ ਹੈ ਐਵੇਂ ਹੀ ਨਜਾਇਜ਼ ਹੀ?
ਬੋਲਣ ਦੇ, ਉਹਨਾਂ ਨੂੰ ਤੇ ਆਦਤ ਪਈ ਹੋਈ ਹੈ, ਤੇਰੇ ਵੱਲੋਂ ਹੀ ਲੱਗੇ ਹੋਈ ਕਿ ਡੀਕੇ ਰਾਤੀ ਲੇਟ ਆਂਦਾ ਵਾ, ਇਹ ਕਰਦਾ।
ਉਹ ਨਹੀਂ।
ਮੈਂ ਕਿਹਾ ਵੀ ਆਪਣੇ ਯਾਰਾਂ ਦੋਸਤਾਂ ਦੇ ਉਹਦੇ ਬਰਥਡੇ ਹੈਗਾ ਸੀ ਉਹਦੇ ਦੋਸਤ ਦਾ, ਤੇ ਉੱਧਰ ਗਏ। ਤੇਰੀ ਤਾਈ ਵੀ ਬੋਲਣ ਲੱਗ ਪਈ ਮੈਨੂੰ ਤੇ ਤੇਰੀ ਦਾਦੀ ਵੀ ਲੱਗ ਗਈ ਬੋਲਣ ਮੈਨੂੰ।
ਉਹ ਨਹੀਂ ਮੰਮੀ, ਮੈਨੂੰ ਨਹੀਂ ਇਹ ਚੰਗਾ ਲੱਗਦਾ ਤੁਹਾਨੂੰ ਬੋਲਦੇ ਆ। ਸਿੱਧੀ ਗੱਲ, ਆਪਣਾ ਸਿਸਟਮ ਹੋਰ ਹੈਗਾ ਜੇ। ਬਾਕੀ ਮੈਨੂੰ ਨਾ ਥੋੜ੍ਹੇ ਪੈਸੇ ਚਾਹੀਦੇ ਆ।
ਪੈਸੇ ਚਾਹੀਦੇ?
ਹਾਂਜੀ, ਉਹ ਮੈਨੂੰ ਚਾਹੀਦੇ ਆ, ਮੇਰੇ ਜੇਬ 'ਚ ਕੋਈ ਪੈਸਾ ਨਹੀਂ ਹੈਗਾ, ਉਸ ਕਰਕੇ ਕਹਿਣ ਡਿਆ।
ਕੀ ਕਰਨੇ? ਤੇ ਤੂੰ ਪਾਪਾ ਕੋਲ ਲੈ ਲੈਣੇ ਸੀ ਪੁੱਤਰ।
ਪਾਪਾ ਹੁਣ ਦੁਕਾਨ 'ਤੇ ਹੈਗੇ, ਉਹਨਾਂ ਉੱਧਰ ਕਿੱਧਰ ਜਾਵਾਂ ਮੈਂ ਫਿਰ। ਮੈਂ ਕਿਹਾ ਚਲੋ ਤੁਹਾਡੇ ਕੋਲ ਲੈ ਲੈਂਦਾ, ਮੈਂ ਦੁਕਾਨ 'ਤੇ ਵੀ ਜਾਣਾ ਨਾ ਫਿਰ ਮੈਂ ਪਹਿਲਾਂ।
ਹੌਲੀ ਬੋਲ, ਸੁਣ ਲੈਣਾ ਹੀ ਉਹਨੇ। ਕਿੰਨੇ ਚਾਹੀਦੇ ਤੈਨੂੰ?
ਪੰਜ ਕੁ ਸੌ ਰੁਪਈਆ ਬੜਾ।
ਪੰਜ ਸੌ,
ਹਾਂਜੀ। ਅੱਛਾ ਮੰਮੀ, ਇੱਦਾਂ ਕਰੋ, ਪੰਜ ਸੌ ਨਹੀਂ ਤਾਂ ਹਜ਼ਾਰ ਦੇ ਦਿਓ।
ਹਜ਼ਾਰ ਰੁਪਈਆ?
ਹਾਂਜੀ।
ਅੱਗੇ ਤੇਰੀ ਤਾਈ ਤੇ ਦਾਦੀ ਕਹਿੰਦੀ ਆ ਕਿ ਮੰਜੂ ਨੇ ਆਪਣਾ ਮੁੰਡਾ ਵਿਗਾੜ ਦੇਣਾ ਵਾ।
ਓਏ ਉਹਨਾਂ ਨੂੰ ਕਹਿਣ ਦਿਓ ਜੋ ਕਹਿੰਦੇ ਆ, ਤੁਸੀਂ ਆਪਾਂ ਵੇਖੋ ਨਾ, ਆਪਾਂ ਮਾਂ ਪੁੱਤ ਆ ਨਾ, ਆਪਾਂ ਵੇਖਣਾ ਵਾ। ਤੁਹਾਨੂੰ ਮੈਨੂੰ ਤੁਸੀਂ ਪੈਸੇ ਦਿਓ ਬਸ, ਬੜੇ ਜ਼ਰੂਰੀ ਹੈਗੇ, ਮੈਂ ਜਾਣਾ, ਸਮਝਿਆ ਕਰੋ ਗੱਲ।
ਹਾਂ, ਮੇਰਾ ਪੁੱਤਰ ਬੜਾ ਹੀ ਸੋਹਣਾ ਹੈਗਾ ਈ, ਮੇਰੇ ਚੰਨਾ ਪੁੱਤਰ ਹੈਗਾ ਈ। ਮੇਰੀ ਗੱਲ ਸੁਣ, ਸੋਹਣੀ ਸੋਹਣੀਆਂ ਚੀਜ਼ਾਂ ਖਾਈ ਹੈ।
ਹਾਂਜੀ। ਬਿਲਕੁਲ, ਮੈਂ ਬੜੀਆਂ ਸੋਹਣੀਆਂ ਚੀਜ਼ਾਂ ਖਾਂਦਾ, ਕੋਈ ਗੱਲ ਨਹੀਂ।
ਹਾਂ, ਵਧੀਆ ਵਧੀਆ ਚੀਜ਼ਾਂ ਖਾਇਆ ਕਰ, ਜੂਸ ਪੀ ਲਿਆ ਕਰ।
ਹਾਂ। ਹੂੰ।
ਤੇ ਨਾਲੇ ਮੇਰੀ ਗੱਲ ਸੁਣ, ਤੂੰ ਸਵੇਰੇ ਜਦੋਂ ਪਹਿਲਾਂ ਨਾਸ਼ਤਾ ਕਰਦਾ ਤੂੰ ਦੁੱਧ ਪੀਂਦਾ ਸੀ, ਹੁਣ ਤੂੰ ਇੰਨੀ ਚਾਹ ਪੀਣ ਲੱਗ ਪਿਆ ਨਾ, ਕੋਈ ਹੱਦ ਹੀ ਨਹੀਂ।
ਹੂੰ।
ਦੁੱਧ ਪੀਆ ਕਰ।
ਉਹ ਚਾਹ ਦਾ ਟੇਸਟ ਵਧੀਆ ਹੁੰਦਾ ਨਾ, ਉਹਦੇ ਕਰਕੇ ਫਿਰ ਵਧੀਆ ਹੁੰਦਾ ਸਿਸਟਮ ਅੰਦਰੋਂ।
ਚੱਲ ਮੇਰੀ ਗੱਲ ਸੁਣ, ਤਾਈ ਤੇ ਤੇਰੀ ਐਵੇਂ ਬੋਲਦੀ ਰਹਿੰਦੀ ਹੈ।
ਹੂੰ।
ਹੁਣ ਐ ਹੋਏ ਪੁੱਤਰ, ਰਾਤੀ ਜਲਦੀ ਘਰ ਆ ਜਾਇਆ ਕਰ।
ਮੈਂ ਆ ਜਾਊਂਗਾ, ਤੁਸੀਂ ਮੇਰੀ ਟੈਨਸ਼ਨ ਨਾ ਲਓ, ਤੁਸੀਂ ਮੈਨੂੰ ਪੈਸੇ ਦਿਓ, ਮੈਂ ਜਾਣਾ ਜਲਦੀ, ਵੇਖੋ ਟਾਈਮ ਹੋਣ ਡਿਆ ਵਾ।
ਮੇਰੀ ਗੱਲ ਸੁਣ, ਤੇਰੇ ਪਿੱਛੇ ਨਾ ਮੈਨੂੰ ਬੜੀਆਂ ਗੱਲਾਂ ਸੁਣਨੀਆਂ ਪੈਂਦੀਆਂ।
ਕੌਣ ਸੁਣਾਉਂਦਾ ਤੁਹਾਨੂੰ ਗੱਲਾਂ?
ਦੇਖ ਲੈ, ਤੇਰੇ ਸਾਹਮਣੇ ਹੈ ਤੇਰੀ ਤਾਈ ਵੀ ਤੇ ਤੇਰੀ ਦਾਦੀ ਵੀ, ਉਹ ਕਹਿੰਦੇ ਅੰਨੇ ਲਾਡਾਂ ਲਾਡਾਂ 'ਚ ਨਾ ਮੁੰਡਾ ਵਿਗਾੜਤਾ।
ਉਹ ਤੁਸੀਂ ਇਹਨਾਂ ਦੀ ਟੈਨਸ਼ਨ ਨਾ ਲਿਆ ਕਰੋ, ਤੁਸੀਂ ਮੈਨੂੰ ਪੈਸੇ ਦਿਓ, ਚਲੋ ਚੱਲੀਏ ਆਪਾਂ।
ਚੱਲ ਤੂੰ ਆਉਂ ਕਰ, ਮੈਂ ਅੰਦਰ ਪੈਸੇ ਰੱਖੇ ਹੋਏ ਤੇ ਅੰਦਰੋਂ ਲੈ ਲੈ ਪੈਸੇ।
ਹਾਂ। ਹਾਂ। ਕਿੱਥੇ ਰੱਖਿਆ, ਅਲਮਾਰੀ 'ਚ?
ਆਹੋ, ਅੰਦਰ ਅਲਮਾਰੀ ਵਿੱਚ ਪਏ ਹੋਏ ਤੇ ਹਜ਼ਾਰ ਰੁਪਇਆ ਲਈ, ਜ਼ਿਆਦਾ ਨਾ ਲਈ ਹੁਣ।
ਹਾਂ। ਹੂੰ। ਹੂੰ। ਅੱਛਾ, ਉੱਥੇ ਹੋਰ ਪਏ ਆ।
ਚੁੱਪ ਕਰਕੇ ਨਾ ਪੈਸੇ ਲੈ ਲੈ ਤੇ ਅੰਨਾ ਸਾਹਮਣੇ ਰੌਲਾ ਨਾ ਪਾਈ ਕਿ ਮੈਨੂੰ ਦੇ ਦਿੱਤੇ।
ਮੈਂ ਮੈਂ ਹੁਣੇ ਹੁਣ ਠੀਕ ਹੈ, ਠੀਕ ਹੈ।
ਤੇ ਸ਼ਾਮੀ ਨਾ ਟਾਈਮ ਸਿਰ ਘਰ ਆ ਜਾਈਂ।
ਠੀਕ ਆ mummy, thank you very much, thank you, thank you, thank you.
ਹਾਂਜੀ, ਮੇਰਾ ਲਾਡਲਾ ਪੁੱਤਰ ਹੈਗਾ, ਸ਼ੰਦਾ ਪੁੱਤਰ ਹੈਗਾ ਈ ਮੇਰਾ। ਤੇ ਐਵੇਂ ਬੋਲਦੀਆਂ ਰਹਿੰਦੀਆਂ ਵਾ, ਤੇਰਾ ਮੁੰਡਾ ਵਿਗੜ ਜਾਣਾ, ਮੁੰਡਾ ਵੀ ਐਵੇਂ ਮੇਰਾ ਮੁੰਡਾ ਵਿਗੜ ਜਾਣਾ ਵਾ। ਲੱਖਾਂ 'ਚ ਇੱਕ ਮੇਰਾ ਮੁੰਡਾ ਵਾ। ਲੈ ਲਈ ਪੁੱਤਰ ਫਿਰ ਹੈ।
ਹਾਂਜੀ ਹਾਂਜੀ, ਲੈ ਲੈਣਾ ਹੁਣ, ਲੈ ਲੈਣਾ। ਚੱਲ ਬਈ, ਜੁਗਾੜ ਹੋ ਗਿਆ ਜੀ। ਕਿੱਥੇ ਪਏ ਪੈਸੇ?